ਆ, ਇਹ ਹਰ ਇੱਕ ਲੇਡੀ ਨੂੰ ਦੇਖਣੀ ਚਾਹੀਦੀ ਹੈ ਕਿਉਂਕਿ ਇਹਦੇ ਵਿੱਚ ਇਹ ਦੱਸਿਆ।
ਸਾਰੀ ਦੁਨੀਆ ਨੂੰ ਫਿਲਮ ਦੇਖਣੀ ਚਾਹੀਦੀ ਆ। ਅੱਜ ਜੇ ਬੇਟੀਆਂ ਸਾਡੀਆਂ ਸਿਰ ਉੱਚਾ।
ਐਜੂਕੇਸ਼ਨ ਇੱਕ ਇੱਦਾਂ ਦੀ ਪ੍ਰਾਪਰਟੀ ਹੈ ਜਿਹੜੀ ਖਰੀਦੀ ਨਹੀਂ ਜਾ ਸਕਦੀ, ਨਾ ਚੋਰੀ ਹੋ ਸਕਦੀ।
ਸੈਕਿੰਡ ਟਾਈਮ ਦੇਖਣ ਆਈ ਆ। ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਸਾਡੇ ਕਰਕੇ ਉਹ ਲੜੇ।
ਦੋਸਤੋ, ਅੱਜ ਮੈਂ ਫਿਰ ਦੁਬਾਰਾ ਪਹੁੰਚਿਆ ਹਾਂ ਲੱਕੀ ਸਿਨੇਮਾ ਟਾਂਡਾ ਵਿੱਚ, ਜਿੱਥੇ ਕਿ ਤੁਸੀਂ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਸੀ ਫਿਲਮ ਜਿਹੜੀ ਫੂਲੇ ਹੈ, ਉਹਦਾ ਰਿਵਿਊ ਦਿਖਾਇਆ ਸੀ ਪਬਲਿਕ ਤੇ ਕਮੇਟੀ ਦੇ ਜਿਹੜੇ ਅਹੁਦੇਦਾਰ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ। ਅੱਜ ਮੈਂ ਫਿਰ ਪਹੁੰਚਿਆ ਦੁਬਾਰਾ ਇੱਥੇ, ਜਿਹੜਾ ਉਸੇ ਫਿਲਮ ਦਾ ਸ਼ੋਅ ਜਿਹੜਾ ਵਾ ਅੰਬੇਦਕਰ ਫੋਰਸ ਟਾਂਡਾ ਦੇ ਜਿਹੜੇ ਅਹੁਦੇਦਾਰ ਉਹਨਾਂ ਵੱਲੋਂ ਫਿਰ ਚਲਵਾਇਆ ਗਿਆ ਤੇ ਪਬਲਿਕ ਦਾ ਕਾਫੀ ਵਧੀਆ ਰਿਸਪੌਂਸ ਮਿਲ ਰਿਹਾ ਆ। ਤੇ ਅੱਜ ਆਪਾਂ ਦੁਬਾਰਾ ਫਿਰ ਉੱਥੇ ਪਹੁੰਚੇ ਤਾਂ ਅੱਜ ਆਪਾਂ ਗੱਲਬਾਤ ਦੁਬਾਰਾ ਫਿਰ ਕਰਾਂਗੇ ਔਰ ਲੋਕਾਂ ਕੋਲ ਫਿਲਮ ਦਾ ਰਿਵਿਊ ਲਵਾਂਗੇ ਕਿ ਕੀ ਉਹਨਾਂ ਦਾ ਕਹਿਣਾ ਇਹਦੇ ਬਾਰੇ ਵਿੱਚ। ਸੋ ਫਿਲਮ ਦਾ ਜਿਹੜਾ ਸ਼ੋਅ ਆ ਉਹ ਸਮਾਪਤ ਹੋ ਚੁੱਕਿਆ ਹੈ। ਸੋ ਜਿਹੜੀ ਪਬਲਿਕ ਆ, ਆਪਾਂ ਉਹਨਾਂ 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 ਦਾ ਰਿਵਿਊ ਲਵਾਂਗੇ ਔਰ ਜਲਦੀ ਹੀ ਜਿਹੜੇ ਪਬਲਿਕ ਉਹ ਬਾਹਰ ਆ ਰਹੀ ਆ ਤੇ ਆਪਾਂ ਕਰਦੇ ਉਹਨਾਂ ਦੇ ਨਾਲ ਗੱਲਬਾਤ ਕਿ ਕਿੱਦਾਂ ਦੀ ਲੱਗੀ ਅੱਜ ਫਿਲਮ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਅੱਜ ਜਿਹੜੀ ਮੈਂ ਤੁਸੀਂ ਮੂਵੀ ਦੇਖੀ ਆ ਫੂਲੇ, ਕਿੱਦਾਂ ਦੀ ਲੱਗੀ, ਕੀ ਸੰਦੇਸ਼ ਹੈ ਜੀ ਇਹਦੇ ਵਿੱਚ?
ਇਹ ਬਹੁਤ ਵਧੀਆ ਸੰਦੇਸ਼ ਹੈ ਜੀ ਸਾਡੇ ਲੋਕਾਂ ਵਾਸਤੇ ਤੇ ਜੋ ਸਾਡੇ ਨਾਲ ਪਿੱਛੇ ਹੋ ਰਿਹਾ ਸੀ ਉਹਦੇ ਬਾਰੇ ਸਾਨੂੰ ਜੋਤੀਬਾ ਫੂਲੇ ਨੇ ਸਾਡੇ ਵਿੱਚ ਜਾਗਰਤੀ ਪੈਦਾ ਕੀਤੀ ਸੀ, ਉਹ ਸਾਡੇ ਸਮਾਜ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਕਾਫੀ ਹੱਦ ਤੱਕ ਸਾਡਾ ਸਮਾਜ ਜਿਹੜਾ ਉਹ ਜਾਗ ਚੁੱਕਾ ਹੈ। ਹਾਂਜੀ।
Thank you ਜੀ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਤੁਸੀਂ ਇਹ ਮੂਵੀ ਦੇਖੀ ਫੂਲੇ, ਕਿੱਦਾਂ ਦੀ ਮੂਵੀ ਔਰ ਕੀ ਸੰਦੇਸ਼ ਦਿੱਤਾ ਗਿਆ ਇਹਦੇ ਵਿੱਚ?
ਫੂਲੇ ਫਿਲਮ ਦੇਖ ਕੇ ਆਇਆ ਜੀ। ਉਹਦੇ ਵਿੱਚ ਸਵਿਤਰੀ ਬਾਈ ਫੂਲੇ ਤੇ ਜੋਤੀ ਫੂਲੇ ਦੋਨਾਂ ਮੀਆਂ ਬੀਬੀ ਨੇ ਜੋ ਅ, ਦੇਸ਼ ਦੇ ਵਾਸਤੇ ਕੀਤਾ, ਖਾਸ ਕਰਕੇ ਦੇਸ਼ ਦੀਆਂ ਬੇਟੀਆਂ ਵਾਸਤੇ ਕੀਤਾ, ਐਡੀ ਵੱਡੀ ਲੜਾਈ ਲੜੀ ਉਹਨਾਂ ਨੇ। ਉਹ ਉਦੋਂ ਦੇ ਜਿਹੜੇ ਹਾਕਮ ਸੀਗੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਵਿਰੋਧਤਾ ਕੀਤੀ, ਘਰਦਿਆਂ ਦੀ ਵਿਰੋਧਤਾ ਕੀਤੀ। ਜੋ ਉਹ ਕਰ ਗਏ ਆ, ਮੇਰੇ ਹਿਸਾਬ ਦੇ ਨਾਲ ਉਹ ਸਾਰੀ ਦੁਨੀਆ ਨੂੰ ਫਿਲਮ ਦੇਖਣੀ ਚਾਹੀਦੀ ਆ। ਅੱਜ ਜੇ ਬੇਟੀਆਂ ਸਾਡੀਆਂ ਸਿਰ ਉੱਚਾ ਕਰਕੇ ਸਕੂਲੇ ਜਾਂਦੀਆਂ, ਕਾਲਜ ਜਾਂਦੀਆਂ, ਯੂਨੀਵਰਸਿਟੀ ਕਰ ਜਾਂਦੀਆਂ ਵਾ, ਤੇ ਉਹ ਜਿਹੜੀ ਉਹ ਸਿੱਖਿਆ ਉਹਨਾਂ ਨੇ ਸਟਾਰਟ ਕੀਤੀ, ਇਹਦਾ ਕਰਕੇ ਜਾਣ ਡਈਆਂ ਵਾ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਤੁਸੀਂ ਮੂਵੀ ਦੇਖੀ ਫੂਲੇ ਜੀ, ਕਿੱਦਾਂ ਦੀ ਮੂਵੀ ਹੈ, ਕੀ ਸੰਦੇਸ਼ ਦਿੱਤਾ ਗਿਆ ਜੀ ਇਹਦੇ ਵਿੱਚ?
ਬੜੀ ਅਵੇਅਰਨੈਸ ਮਿਲੀ ਹੈ ਜੀ ਸਾਡੀ ਆਉਣ ਵਾਲੀ ਬੱਚਿਆਂ ਲਈ, ਜਨਰੇਸ਼ਨ ਤੇ ਉਹਨਾਂ ਦੀ ਜਿਹੜੀ ਦੇਣ ਆਪਾਂ ਭੁਲਾ ਨਹੀਂ ਸਕਦੇ। ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਆਉਣ ਵਾਲੀ ਜਨਰੇਸ਼ਨ ਨੂੰ ਵੀ ਵੱਧ ਤੋਂ ਵੱਧ ਐਜੂਕੇਸ਼ਨ ਨੂੰ ਪ੍ਰਮੋਟ ਕਰੋ, ਕਿਉਂਕਿ ਬਾਬਾ ਸਾਹਿਬ ਦੀ ਦੇਣ ਆ। ਐਜੂਕੇਸ਼ਨ ਇੱਕ ਇੱਦਾਂ ਦੀ ਪ੍ਰਾਪਰਟੀ ਹੈ ਜਿਹੜੀ ਖਰੀਦੀ ਨਹੀਂ ਜਾ ਸਕਦੀ, ਨਾ ਚੋਰੀ ਹੋ ਸਕਦੀ। ਤੇ ਜਿਹੜਾ ਬੱਚਾ ਪੜ੍ਹੂਗਾ ਉਹ ਸਿੱਖਿਆ ਉਹ ਦਹਾੜੂਗਾ ਤੇ ਕੁਐਸਚਨ ਦੀ ਮਾਂ ਐਜੂਕੇਸ਼ਨ। ਤੇ ਸਾਨੂੰ ਇਹ ਫਿਲਮ ਤੋਂ ਪ੍ਰੇਰਿਤ ਹੁੰਦੇ ਹੋਏ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇਣੀ।
ਸੋ ਧੰਨਵਾਦ ਜੀ। ਹਾਂਜੀ ਵੀਰ ਜੀ, ਕਿੱਦਾਂ ਦੀ ਫਿਲਮ ਲੱਗੀ ਜੀ ਅੱਜ ਜਿਹੜੀ ਫਿਲਮ ਦੇਖੀ?
ਇਹ ਜਿਹੜਾ ਜੀ ਨਾਰੀ ਸ਼ਕਤੀ ਨੂੰ ਜਿਹੜਾ ਇਹ ਇੱਕ ਆਪਣੇ ਸਮਾਜ ਲਈ ਹੁੰਦਾ, ਇਹ ਹਰ ਇੱਕ ਸਮਾਜ ਲਈ, ਹਰ ਇੱਕ ਸਮਾਜ ਦੀ ਬੇਟੀਆਂ ਵਾਸਤੇ, ਇਸਤਰੀਆਂ ਵਾਸਤੇ, ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਇਹ ਫਿਲਮ ਦਾ ਉਪਰਾਲਾ ਜਿਹੜਾ ਬਹੁਤ ਵੱਡਾ। ਤੇ ਇਹ ਇੱਕ ਵਿੱਦਿਆ ਜਾਂ ਕਿਸੇ ਵੀ ਸਮਝ ਲਓ ਕਿਸੇ ਵੀ ਸੰਸਥਾ ਵਾਸਤੇ ਉੱਪਰ ਜਾਣ ਵਾਸਤੇ ਸਾਨੂੰ ਬਹੁਤ ਸੰਘਰਸ਼ ਜਿਹੜੇ ਕੀਤੇ ਆ, ਉਹਦੀ ਸਿੱਖਿਆ ਮਿਲਦੀ ਆ। ਇਹਦੇ ਲਈ ਸਾਨੂੰ ਮਤਲਬ ਬਹੁਤ ਹੀ ਇਸ ਫਿਲਮ ਬਾਰੇ ਵੀ ਤੇ ਸਾਰਿਆਂ ਬਾਰੇ ਧੰਨਵਾਦ ਵੀ ਕਰਦੇ।
ਧੰਨਵਾਦ ਜੀ।
ਭਾਈ ਸ਼ੋਰ 'ਚ ਰੱਖਿਓ ਆ ਜਾਨੀ।
ਹਾਂਜੀ, ਕਿੱਦਾਂ ਦੀ ਫਿਲਮ ਲੱਗੀ ਜੀ ਅੱਜ?
ਇਹ ਫਿਲਮ ਮੂਵੀ ਜਿਹੜੀ ਬਣਾਈ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਗਈ ਹੈ ਔਰ ਸਮਾਜ ਨੂੰ ਜਿੱਥੇ ਇੰਨੀਆਂ ਔਕੜਾਂ ਦੇ ਬਾਵਜੂਦ ਵੀ ਫੂਲੇ ਸਾਹਿਬ ਨੇ ਸਮਾਜ ਨੂੰ ਬਹੁਤ ਅੱਗੇ ਵਧਾਇਆ। ਔਰ ਅਸੀਂ ਅੱਜ ਸਾਰੀਆਂ ਸੁਵਿਧਾਵਾਂ ਦੇ ਹੋਣ ਦੇ ਬਾਵਜੂਦ ਵੀ ਕਈ ਵਾਰੀ ਅਣਗਹਿਲੀ ਕਰ ਜਾਂਦੇ ਹਾਂ। ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਔਰ ਆਪਣੀਆਂ ਬੱਚੀਆਂ ਨੂੰ, ਆਪਣੇ ਸਮਾਜ ਨੂੰ ਅੱਗੇ ਵਧਾਉਣ ਦੀ ਪ੍ਰੇਰਣਾ ਦਿੰਦੇ ਆ ਔਰ ਇਸ ਮੂਵੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਧੰਨਵਾਦ।
ਧੰਨਵਾਦ।
ਹਾਂਜੀ ਭੈਣ ਜੀ, ਤੁਸੀਂ ਅੱਜ ਫਿਲਮ ਦੇਖੀ ਹੈ ਫੂਲੇ, ਕੀ ਇਹਦੇ ਵਿੱਚ ਸੰਦੇਸ਼ ਦਿੱਤਾ ਗਿਆ ਵਾ ਔਰਤਾਂ ਪ੍ਰਤੀ? ਕਹਿੰਦੇ ਐਜੂਕੇਸ਼ਨ ਤੇ ਆਧਾਰਿਤ ਫਿਲਮ ਹੈ, ਕਿੱਦਾਂ ਦੀ ਲੱਗੀ ਹੈ?
ਬਹੁਤ ਵਧੀਆ ਫਿਲਮ, ਲੜਕੀਆਂ ਨੂੰ ਅਗਾਂਹ ਵਧਾਉਣ ਲਈ ਬਹੁਤ ਵਧੀਆ ਸੰਦੇਸ਼ ਸੀ।
ਮੈਮ, ਤੁਸੀਂ ਕੀ ਕਹੋਗੇ ਇਹਦੇ ਬਾਰੇ?
वेल, मैं कहना चाहूँगी सबसे पहले कि एक हमारी माँ है जिसने हमें जन्म दिया, एक हमारी भारत माँ है और एक हमारी माँ है सावित्री बाई फुले। और ये सब हमें इसलिए पता चला क्योंकि मूवी में हमें उनका रियलिटी में जो हिस्ट्री है वो पता चली है। तो मैं सबको कहूँगी कि आपको ये मूवी देखनी चाहिए, बहुत इंस्पायरिंग है एंड लाइफ में अगर एक टाइम एक ही मूवी देखे तो ज़रूर ये मूवी देखिए आप सब।
ਬੱਚਿਓ ਆਓ ਅੱਗੇ। ਹਾਂਜੀ, ਤੁਸੀਂ ਅੱਜ ਇਹ ਜਿਹੜੀ ਫਿਲਮ ਫੂਲੇ ਦੇਖ ਕੇ ਆਏ, ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ?
ਬਹੁਤ ਵਧੀਆ ਲੱਗੀ, ਬਹੁਤ ਇੰਸਪਾਇਰਿੰਗ ਸੀਗੀ।
ਹਾਂਜੀ ਬੇਟਾ, ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ ਇਹ?
ਬਹੁਤ ਵਧੀਆ ਲੱਗੇ, ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਪੜ੍ਹਨਾ ਚਾਹੀਦਾ ਹੈ।
ਹਾਂਜੀ ਮੈਡਮ, ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ? ਵਿਚਾਰ ਦਿਓ ਆਪ।
ਫਿਲਮ ਬਹੁਤ ਵਧੀਆ ਲੱਗੀ ਆ। ਮੈਂ ਤਾਂ ਦੂਸਰਾ ਟਾਈਮ, ਸੈਕਿੰਡ ਟਾਈਮ ਦੇਖਣ ਆਈ ਆ। ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਸਾਡੇ ਕਰਕੇ ਉਹ ਲੜੇ ਆ, ਠੀਕ ਆ ਨਾ? ਇਤਿਹਾਸ ਸਾਡੇ ਕਰਕੇ ਬਣਾਇਆ। ਹਜੇ ਵੀ ਇਹ ਲੜਾਈ ਮੁੱਕੀ ਨਹੀਂ ਹੈਗੀ ਆ। ਸਾਨੂੰ ਇਹ ਲੜਾਈ ਜਾਰੀ ਰੱਖਣੀ ਚਾਹੀਦੀ। ਸਾਡੇ ਸਾਨੂੰ ਆਪਣੀਆਂ ਬੱਚੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨਾ ਚਾਹੀਦਾ, ਵਧੀਆ ਪੜ੍ਹਾਈ ਦੇਣੀ ਚਾਹੀਦੀ।
Thank you ma'am, ਧੰਨਵਾਦ ਜੀ। ਹਾਂਜੀ ਵੀਰ ਜੀ, ਅੱਜ ਤੁਸੀਂ ਫੂਲੇ ਮੂਵੀ ਦੇਖ ਕੇ ਆਏ ਆ, ਤੇ ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ ਇਹ?
ਹਾਂਜੀ ਸਰ। ਇਹ ਇੱਕ ਸਿਰਫ ਮੂਵੀ ਹੀ ਨਹੀਂ ਹੈ, ਇਹ ਇੱਕ ਇਤਿਹਾਸ ਆ, ਇੱਕ ਸੱਚ ਹੈ ਜਿਹੜਾ ਦੱਬੇ ਕੁ ਦਬ ਦਬ- ਦੱਬੇ ਕੁਚਲੇ ਲੋਕਾਂ ਦੀ ਜਿਹੜੀ ਪਿਛਲੀ ਜ਼ਿੰਦਗੀ ਸੀ, ਉਹਨੂੰ ਇੱਕ ਮੂਵੀ ਦੇ ਵਿੱਚ, ਇੱਕ ਫਿਲਮ ਦੇ ਵਿੱਚ ਦਿਖਾਇਆ ਗਿਆ।
ਜੀ। ਫਿਲਮ ਰਾਹੀਂ ਦਿਖਾਇਆ ਗਿਆ ਜੀ।
ਇਹ ਇੱਕ ਇਤਿਹਾਸ ਹੈ, ਇਹਨੂੰ ਇੱਕ ਸਿਰਫ ਮੂਵੀ ਦਾ ਨਾਂ ਨਹੀਂ ਦੇ ਸਕਦੇ। ਇੱਕ ਇਤਿਹਾਸ ਆ ਜਿਹੜਾ ਸਾਡੇ ਲੋਕਾਂ ਨਾਲ ਪਿੱਛੇ ਹੋਇਆ ਔਰ ਸਾਡੀਆਂ ਬੱਚੀਆਂ ਨੂੰ ਜਿਹੜਾ ਪਹਿਲਾਂ ਇੱਕ ਪੜ੍ਹਾਈ ਦਾ, ਵਿੱਦਿਆ ਦਾ ਅਧਿਕਾਰ ਨਹੀਂ ਸੀਗਾ, ਉਹ ਫੂਲੇ ਸਾਹਿਬ ਨੇ, ਫੂਲੇ ਸਾਹਿਬ ਕਰਨ ਮਹਾਤਮਾ ਜੀ ਕਹਾਂਗੇ, ਮਹਾਤਮਾ ਜੀ ਆ, ਉਹਨਾਂ ਨੂੰ ਉਪਾਧੀ ਮਿਲੀ ਮਹਾਤਮਾ ਦੀ। ਮਹਾਤਮਾ ਜੀ ਨੇ ਆਪਣੀ ਇਸ ਇੱਕ ਆਪਣੀ ਜ਼ਿੰਦਗੀ ਦੇ ਆਧਾਰ ਤੇ ਇੱਕ ਫਿਲਮ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਜਿਹੜਾ ਪੇਸ਼ ਕੀਤਾ। ਠੀਕ ਹੈ ਜੀ, ਬਹੁਤ ਬਹੁਤ ਵਧੀਆ ਫਿਲਮ ਆ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ, ਤੁਸੀਂ ਅੱਜ ਜਿਹੜੀ ਫੂਲੇ ਮੂਵੀ ਦੇਖ ਕੇ ਆਏ ਆ, ਕਿੱਦਾਂ ਦੀ ਮੂਵੀ ਸੀਗੀ ਦੱਸੋ?
ਹਾਂਜੀ, ਮੂਵੀ ਬਹੁਤ ਵਧੀਆ, ਹੁਣ ਦੇ ਬੱਚਿਆਂ ਲਈ ਬਹੁਤ ਵਧੀਆ ਅਭਿਆਸ ਹੈ। ਵੱਧ ਤੋਂ ਵੱਧ ਸਟੱਡੀ ਕਰਾਓ, ਵੱਧ ਤੋਂ ਵੱਧ ਹਰ ਇੱਕ ਨੂੰ ਆਪਣੇ ਬਰਾਬਰ ਸਮਝੋ। ਇਹਦੇ ਵਿੱਚ ਤਾਂ ਇਹੀ ਹੈ ਕਿ ਬੱਚਿਆਂ ਨੂੰ, ਕੁੜੀਆਂ ਨੂੰ ਵੱਧ ਤੋਂ ਵੱਧ ਅੱਗੇ ਪੜ੍ਹਾਓ। ਬਸ ਇਹਦੇ ਵਿੱਚ ਸਟੱਡੀ ਜ਼ਿਆਦਾ ਚਾਹੀਦੀ ਹੈ ਬੱਚਿਆਂ ਨੂੰ ਅੱਗੇ।
ਠੀਕ ਹੈ ਮੈਡਮ, thank you, ਧੰਨਵਾਦ ਜੀ।
ਪੜ੍ਹਨਾ ਜ਼ਰੂਰੀ ਆ।
ਮੈਡਮ, ਤੁਸੀਂ ਮੂਵੀ ਦੇਖੀ, ਕਿੱਦਾਂ ਦੀ ਲੱਗੀ ਮੂਵੀ ਤੁਹਾਨੂੰ?
ਹਾਂ ਬੇਟਾ, ਬੋਲੋ ਬੇਟਾ। ਹਾਂਜੀ, ਮੂਵੀ ਬਹੁਤ ਵਧੀਆ ਸੀ, ਸਾਨੂੰ ਪ੍ਰੇਰਨਾ ਮਿਲੀ ਕਿ ਅਸੀਂ ਅੱਗੇ ਵਧੀਏ।
ਜੀ, Thank you ma'am.
ਹਾਂਜੀ।
ਤੁਸੀਂ ਇਹ ਜਿਹੜੀ ਫੂਲੇ ਫਿਲਮ ਅੱਜ ਦੇਖੀ ਆ, ਇਹ ਫਿਲਮ ਕਿੱਦਾਂ ਦੀ ਲੱਗੀ, ਕਿੱਦਾਂ ਦਾ ਕੀ ਮੈਸੇਜ ਮਿਲਿਆ ਇਹਦੇ ਵਿੱਚ?
ਸਰ, ਜਿਹੜੀ ਫੂਲੇ ਮੂਵੀ ਹੈ, ਇਹ ਬਹੁਤ ਵਧੀਆ ਮੂਵੀ ਆ। ਇਹ ਹਰ ਇੱਕ ਲੇਡੀ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜਿੰਨੀਆਂ ਵੀ ਲੇਡੀਜ਼ ਇਸ ਮੂਵੀ ਨੂੰ ਦੇਖੂਗੀਆਂ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਲੜਨ ਲਈ ਸ਼ਿ- ਸ਼ਿਕਸ਼ਾ ਮਿਲੂਗੀ, ਅੱਗੇ ਵਧਣ ਦੀ ਸ਼ਿਕਸ਼ਾ ਮਿਲੂਗੀ। ਮੈਂ ਤਾਂ ਇਹੀ ਚਾਹੂੰਗੀ ਹਰ ਲੇਡੀ ਇਹ ਮੂਵੀ ਨੂੰ ਦੇਖੇ ਤੇ ਅੱਗੇ ਅੱਗੇ ਵਧਣ ਦਾ ਜਿਹੜਾ ਆਪਣਾ ਚਾਅ ਉਹ ਪੂਰਾ ਕਰੇ।
ਜੀ, ਸੋ ਮੈਮ ਹੁਣ ਬਹੁਤ ਵਧੀਆ ਤਰੀਕੇ ਨਾਲ ਦੱਸਿਆ, ਕਹਿੰਦੇ ਬਹੁਤ ਅੱਛੀ ਫਿਲਮ ਆ ਔਰ ਮੇਰੇ ਖਿਆਲ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਨਾ
ਹਾਂਜੀ ਹਾਂਜੀ ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਾਫੀ ਲੋਕ ਜਿਹੜੇ ਦੇਖਣ ਵੀ ਆ ਰਹੇ ਆ।
ਜੀ। ਸੋ ਬੱਚੇ ਆ ਜਾਓ ਤੁਸੀਂ। ਹਾਂਜੀ, ਕਿੱਦਾਂ ਦੀ ਬੇਟਾ ਮੂਵੀ ਲੱਗੀ ਜਿਹੜੀ ਅੱਜ ਦੇਖ ਕੇ ਆਏ ਤੁਸੀਂ?
ਮੂਵੀ ਬਹੁਤ ਵਧੀਆ ਸੀ। ਸਾਨੂੰ ਇਸ ਫਿਲਮ ਤੋਂ ਪ੍ਰੇਰਨਾ ਮਿਲੀ ਕਿ ਅਸੀਂ ਅੱਗੇ ਵਧੀਏ। ਜੈ ਭੀਮ, ਜੈ ਭਾਰਤ।
ਸੋ ਦੇਖੋ, ਬੱਚੇ ਛੋਟੇ ਛੋਟੇ, ਉਹਨਾਂ ਨੇ ਵੀ ਦੱਸਿਆ ਕਿ ਮੂਵੀ ਬਹੁਤ ਵਧੀਆ ਲੱਗੀ ਆ। ਔਰ ਹੁਣ ਆਪਾਂ ਜਿਹੜੀ ਕਮੇਟੀ ਹੈ ਅੰਬੇਦਕਰ ਫੋਰਸ ਟਾਂਡਾ, ਜਿਹੜੀ ਕਮੇਟੀ ਦੇ ਅਹੁਦੇਦਾਰ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦੀ ਲੱਗੀ ਮੂਵੀ ਅੱਜ ਤੁਹਾਨੂੰ?
ਬਹੁਤ ਵਧੀਆ ਜੀ।
ਕੀ ਇਹਦੇ ਵਿੱਚ ਮਤਲਬ ਸਿੱਖਣ ਨੂੰ ਕੀ ਮਿਲਿਆ ਜੀ?
ਸਿੱਖਣ ਨੂੰ ਸਾਨੂੰ ਮਿਲਿਆ ਕਿ ਸਾਨੂੰ ਪੜ੍ਹਨਾ ਚਾਹੀਦਾ ਆ, ਬੇਟੀਆਂ ਦੇ ਹੱਕਾਂ ਲਈ ਬਹੁਤ ਵਧੀਆ ਫਿਲਮ ਹੈ। ਬਾਕੀ ਗੱਲ।
ਸੋ ਹਾਂਜੀ ਵੀਰ ਜੀ, ਤੁਸੀਂ ਮੂਵੀ ਦੇਖੀ ਫੂਲੇ, ਕਿੱਦਾਂ ਦੀ ਮੂਵੀ ਲੱਗੀ?
ਹਾਂਜੀ ਹਾਂਜੀ ਬਹੁਤ ਵਧੀਆ ਮੂਵੀ ਲੱਗੀ ਭਾਜੀ। ਆਪਾਂ ਨੂੰ ਵੱਧ ਤੋਂ ਵੱਧ ਸਾਰਿਆਂ ਨੂੰ ਆਪਣੀਆਂ ਫੈਮਲੀਆਂ ਨਾਲ ਆ ਕੇ ਮੂਵੀ ਦੇਖਣੀ ਚਾਹੀਦੀ ਹੈ। ਇਹ ਮੂਵੀ 'ਚ ਕੁਛ ਵੀ ਇੱਦਾਂ ਦਾ ਨਹੀਂ ਹੈ ਜੋ ਸਰਕਾਰਾਂ ਨੇ ਮੂਵੀ ਨੂੰ ਚੱਲਣ ਨਹੀਂ ਦਿੱਤਾ ਸਿਨੇਮਿਆਂ ਵਿੱਚ। ਸਾਰਿਆਂ ਨੂੰ ਚਾਹੀਦਾ ਵੱਧ ਤੋਂ ਵੱਧ ਆ ਕੇ ਇੱਥੇ ਸਿਨੇਮਿਆਂ 'ਚ ਮੂਵੀ ਦੇਖਣ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਰਿਵਿਊ ਰਿਹਾ ਅੱਜ ਅੱਜ ਦੀ ਫਿਲਮ ਜਿਹੜੀ ਤੁਸੀਂ ਦੇਖੀ ਹੈ?
ਬਹੁਤ ਸੋਹਣੀ ਜੀ, ਬਹੁਤ ਸੋਹਣੀ ਲੱਗੀ ਜੀ। ਮੈਂ ਅਸੀਂ ਤਾਂ ਇਹ ਗੁਜ਼ਾਰਿਸ਼ ਕਰਦੇ ਹਾਂ ਹਰ ਇੱਕ ਨੂੰ ਵੀ ਇਹ ਮਤਲਬ ਜੋ ਵੀ ਫਿਲਮ ਬਣੀ ਹੈ, ਬਿਲਕੁਲ ਸੱਚ ਦੇ ਆਧਾਰ 'ਤੇ ਬਣੀ ਹੈ। ਤੋ ਇਸ ਫਿਲਮ ਦੇ ਵਿੱਚ ਕਿਸੇ ਵੀ ਮਤਲਬ ਕਾਸਟ ਨੂੰ ਲੈ ਕੇ ਇੱਦਾਂ ਦਾ ਕੁਛ ਨਹੀਂ ਬੋਲਿਆ ਗਿਆ, ਨਾ ਕੁਛ ਦਿਖਾਇਆ ਗਿਆ। ਬਹੁਤ ਸੋਹਣੀ ਬਣੀ ਆ ਅਤੇ ਅਸੀਂ ਤਾਂ ਇਹ ਗੁਜ਼ਾਰਿਸ਼ ਕਰਦੇ ਹਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਪੜ੍ਹਨ ਲਿਖਣ ਔਰ ਕਾਇਮ ਹੋਣ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਤੁਸੀਂ ਮੂਵੀ ਦੇਖੀ, ਕਿੱਦਾਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਐਜੂਕੇਸ਼ਨ ਦੇ ਆਧਾਰ 'ਤੇ ਮੂਵੀ ਹੈ ਜੀ, ਬਹੁਤ ਹੀ ਵਧੀਆ ਹੈ ਜੀ। ਫੈਮਿਲੀ ਨਾਲ ਮੂਵੀ ਦੇਖਣ ਵਾਲੀ ਹੈ ਜੀ। ਨਾਲੇ ਲੜਕੀ ਦੇ ਨਾਲ ਮਤਲਬ ਕਿ ਬੱਚੇ ਜੋ ਵੀ ਹੈ, ਇਸ ਮੂਵੀ ਨੂੰ ਬਹੁ- ਬਹੁਤ ਜ਼ਰੂਰੀ ਦੇਖਣ, ਕਿਉਂਕਿ ਇਹ ਐਜੂਕੇਸ਼ਨ ਦੇ ਆਧਾਰ 'ਤੇ ਹੈ ਜੀ ਮੂਵੀ ਜੋ ਵੀ ਹੈਗੀ ਹੈ। ਠੀਕ ਹੈ ਜੀ।
Thank you ਵੀਰ ਜੀ, ਧੰਨਵਾਦ। ਹਾਂਜੀ ਵੀਰ ਜੀ, ਤੁਸੀਂ ਮੂਵੀ ਦੇਖ ਕੇ ਆਏ, ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ ਜੀ, ਜਿੱਦਾਂ ਔਰਤਾਂ ਲਈ ਔਰਤਾਂ ਲਈ ਬਣੀ ਹੈ ਜੀ ਮੂਵੀ।
ਕੈਮਰੇ।
ਐਜੂਕੇਸ਼ਨ ਦੇ ਕਿੱਦਾਂ ਹੱਕ ਲੈ ਕੇ ਦਿੱਤੇ ਜੋਤੀਬਾ ਫੂਲੇ ਨੇ। ਹਾਂਜੀ।
ਸੋ ਧੰਨਵਾਦ ਜੀ। ਸੋ ਹੁਣ ਆਪਾਂ ਜਿਹੜੀ ਇਹ ਅੰਬੇਦਕਰ ਫੋਰਸ ਟਾਂਡਾ ਦੇ ਜਿਹੜੇ ਅਹੁਦੇਦਾਰ ਕਮੇਟੀ ਤੋਂ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਫਿਲਮ ਦੁਬਾਰਾ ਫੇਰ ਦਿਖਾਉਣ ਦੀ ਲੋੜ ਪੈ ਗਈ, ਮਤਲਬ ਕਿ ਕਿੱਦਾਂ ਹੋਇਆ ਜੀ ਇਹ? ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਆਪਾਂ ਤੁਹਾਡੇ ਕੋਲ ਅੱਜ ਦੁਬਾਰਾ ਫੇਰ ਪਹੁੰਚੇ ਹਾਂ ਤੇ ਅੱਜ ਜਿਹੜਾ ਮੇਰੇ ਖਿਆਲ ਨਾਲ ਦੂਸਰਾ ਸ਼ੋਅ ਦੁਬਾਰਾ ਫੇਰ ਦਿਖਾਇਆ ਗਿਆ ਨਾ ਜੀ, ਤੇ ਇਹ ਫਿਲਮ ਉਦੋਂ ਵੀ ਦਿਖਾਈ ਗਈ ਸੀ, ਅੱਜ ਦੁਬਾਰਾ ਫਿਰ ਕਿਉਂ ਜ਼ਰੂਰਤ ਪਈ ਕਿ ਕੀ ਇਹ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਸੀ?
ਭਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਇਸ ਜੋ ਮੂਵੀ ਦਿਖਾਈ ਗਈ ਉੱਥੇ ਪਹੁੰਚੇ ਵੀ ਸਿਨੇਮਾ ਦੇ ਵਿੱਚ, ਟਾਂਡੇ ਦੇ ਵਿੱਚ। ਸਰ, ਇਹ ਮੂਵੀ ਦਿਖਾਉਣ ਦਾ ਮੇਨ ਰੀਜ਼ਨ ਦੂਜੀ ਵਾਰ ਇਹੀ ਸੀਗਾ ਕਿ ਜਿਹੜੀ ਅਸੀਂ ਪਹਿਲੀ ਵਾਰੀ ਆਪਣਾ ਸ਼ੋਅ ਬੁੱਕ ਕੀਤਾ ਸੀ, ਉਹਦੇ ਵਿੱਚ ਢਾਈ ਸੌ ਬੰਦਾ ਮੂਵੀ ਦੇਖ ਚੁੱਕਿਆ ਸੀ ਤੇ ਕੁਝ ਕੋਲੋਂ ਅਸੀਂ ਪੇਮੈਂਟ ਲੈ ਲਈ ਸੀਗੀ। ਉਹ ਪੇਮੈਂਟ ਸਾਡੇ ਕੋਲ ਪਈ ਸੀ। ਅਸੀਂ ਚਾਹੁੰਦੇ ਸੀ ਵੀ ਉਸ ਨੂੰ ਜੇ ਸਹੀ ਤਰੀਕੇ ਨਾਲ ਯੂਜ਼ ਕਰਕੇ ਵਾਪਸ ਕਰਨ ਦੀ ਬਜਾਏ ਜਿਹੜੇ ਬੰਦਿਆਂ ਨੂੰ ਉਹ ਮੂਵੀ ਦਿਖਾਈ ਜਾਵੇ। ਤਾਂ ਅਸੀਂ ਅੱਜ ਦਾ ਸ਼ੋਅ ਫਿਰ ਬੁੱਕ ਕੀਤਾ ਤੇ ਤਕਰੀਬਨ ਅੱਸੀ ਤੋਂ ਲੈ ਕੇ ਨੱਬੇ ਬੰਦਿਆਂ ਦਾ ਸ਼ੋਅ ਬੁੱਕ ਸੀ ਤੇ ਉਹ ਫਿਲਮ ਦੇਖ ਕੇ ਦੇਖ ਚੁੱਕੇ ਆ।
ਧੰਨਵਾਦ ਜੀ।
ਹਾਂਜੀ।
ਸੋ ਹਾਂਜੀ ਵੀਰ ਜੀ, ਇਹ ਅੱਜ ਜਿਹੜੀ ਫਿਲਮ ਸੀ ਦੁਬਾਰਾ ਫੇਰ ਸ਼ੋਅ ਦਿਖਾਇਆ ਗਿਆ ਹਨਾ ਜੀ, ਮੇਰੇ ਖਿਆਲ ਨਾਲ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜਿਹੜਾ ਅੱਜ ਦੁਬਾਰਾ ਤੁਸੀਂ ਫੇਰ ਸ਼ੋਅ ਦਿਖਾਉਣਾ ਪਿਆ ਆਪਾਂ ਨੂੰ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਮੇਰੇ ਸਾਥੀ ਨੇ ਦੱਸਿਆ ਆ ਕਿ ਜਦੋਂ ਅਸੀਂ ਪਹਿਲਾ ਸ਼ੋਅ ਬੁੱਕ ਕਰਵਾਇਆ ਸੀਗਾ ਤੇ ਜਿਹੜੇ ਕੁਝ ਸਾਥੀ ਸਾਡੇ ਵਿੱਚੋਂ ਰਹਿ ਗਏ ਸੀ, ਕਿਉਂਕਿ ਸਾਡਾ ਹਾਲ ਜਿਹੜਾ ਸੀ ਉਹ ਫੁੱਲ ਹੋ ਗਿਆ ਸੀ ਤੇ ਐਕਸਟਰਾ ਸੀਟਾਂ ਲੱਗ ਗਈਆਂ ਸੀ।
ਜੀ
ਸੋ ਕੁਝ ਸਾਥੀ ਉਹਨਾਂ ਵਿੱਚੋਂ ਤੁਹਾਨੂੰ ਅਸੀਂ ਉਸ ਤੋਂ ਵੀ ਦੱਸਿਆ ਸੀਗਾ ਕਿ ਸਾਡੇ ਸਾਥੀ ਥੋੜੇ ਅਸੀਂ ਵਾਪਸ ਜਿਹੜੇ ਸਾਡੇ ਬਹੁਤ ਦਿਲ ਦੇ ਕਰੀਬ ਸੀ ਕਿ ਤੁਸੀਂ ਨਾ ਦੇਖੋ, ਅਸੀਂ ਫੇਰ ਸ਼ੋਅ ਬੁੱਕ ਕਰਾਵਾਂਗੇ।
ਜੀ।
ਸੋ ਅੱਜ ਵੀ ਸਾਨੂੰ ਜਨਤਾ ਹੁਣ ਜਦੋਂ ਕਹਿ ਕੇ ਗਈ ਹੈ ਕਿ ਅਸੀਂ ਦੁਬਾਰਾ ਫੇਰ ਦੇਖਣਾ ਆ, ਕਿਉਂਕਿ ਇਹ ਜਿਹੜਾ ਫਿਲਮ ਹੈ ਤੁਹਾਨੂੰ ਦੱਸਿਆ ਸੀ ਕਿ ਇੱਕ ਇਤਿਹਾਸ ਆ ਜੋ ਕਦੇ ਦੱਬਿਆ ਆ ਗਿਆ ਸੀ, ਅੱਜ ਉਹ ਇਹ ਫਿਲਮ ਦੇ ਰੂਪ ਵਿੱਚ ਬਾਹਰ ਆ ਰਿਹਾ ਆ। ਸੋ ਅਸੀਂ ਤੇ ਇਹੀ ਜਨਤਾ ਦੇ ਨਾਲ ਆ, ਜਿੱਦਾਂ ਸਾਨੂੰ ਜਨਤਾ ਕਹਿ ਕੇ ਅਸੀਂ ਅਗਲਾ ਸ਼ੋਅ ਵੀ ਬੁੱਕ ਕਰਵਾ ਰਹੇ ਹਾਂ।
ਅੱਛਾ, ਹੋ ਸਕਦਾ ਅਗਲਾ ਸ਼ੋਅ ਵੀ ਇਹਦਾ ਬੁੱਕ ਹੋਵੇਗਾ ਨਾ?
ਸ਼ੋਅ ਬੁੱਕ ਹੋਵੇਗਾ ਤੇ ਸਾਡੀ ਇਹ ਸ਼ਿਓਰਟੀ ਹੈ ਕਿ ਇਹ ਹਾਲ ਵੀ ਫੁੱਲ ਹੋਵੇਗਾ, ਕਿਉਂਕਿ ਕੁਝ ਸਮੱਸਿਆ ਕਰਕੇ ਸਾਡੇ ਇੱਕ ਦੋਸਤ ਦੀ ਡੈਥ ਹੋ ਗਈ ਸੀ, ਆਪਾਂ ਥੋੜੀ ਫਿਲਮ ਨੂੰ ਆਪਾਂ ਵਿੱਚੋਂ ਰੋਕ ਲਿਆ ਸੀ, ਇਸ ਕਰਕੇ ਹੁਣ ਸਾਡੇ ਸਾਥੀ ਸਾਡੇ ਨਾਲ ਆ।
ਜੀ ਜੀ
ਸੋ ਅਸੀਂ ਅਗਲੇ ਐਤਵਾਰ ਟਰਾਈ ਕਰਾਂਗੇ ਕਿ ਇਸ ਨੂੰ ਹੋਰ ਆਪਾਂ ਇਹਨੂੰ ਪ੍ਰਫੁੱਲਤ ਕਰੀਏ ਤੇ ਪਲੱਸ ਸਾਡੇ ਸਿਨੇਮਾ ਵਾਲੇ ਸਾਥੀਆਂ ਦਾ ਬੜਾ ਸਹਿਯੋਗ ਆ ਔਰ ਪੂਰੀ ਟੀਮ ਸਾਡੇ ਨਾਲ ਆ, ਐਮ ਡੀ ਸਾਹਿਬ ਨਾਲ ਆ ਉਹਨਾਂ ਦੇ, ਮਨੋਜ ਤਨਵਰ ਜੀ ਤੇ ਸਾਡੇ ਸ਼ੁਭਮ ਭਾਜੀ ਜਿਹੜੇ ਮੈਨੇਜਰ ਨੇ, ਸਾਡੀ ਵਧੀਆ ਸਪੋਰਟ ਕਰਦੇ ਕਿ ਤੁਸੀਂ ਮੂਵੀ ਦਿਖਾ ਰਹੇ ਹੋ ਤੇ ਸਾਨੂੰ ਵੀ ਥੋੜਾ ਇੱਛਾ ਆ ਕਿ ਹੋਰ ਦਿਖਾਓ ਕਿ ਜਨਤਾ ਥੋੜੀ ਹੋਰ ਆਵੇ ਤੇ ਲੋਕਾਂ ਨੂੰ ਇਤਿਹਾਸ ਪਤਾ ਲੱਗੇ।
ਜੀ, ਧੰਨਵਾਦ।
ਹਾਂਜੀ,
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜੈ ਭੀਮ ਜੈ ਭਾਰਤ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਮੈਂ ਇਹ ਮੂਵੀ ਅੱਜ ਤੀਜੀ ਵਾਰੀ ਦੇਖਣ ਆਇਆ ਤੇ ਸਾਡਾ ਜਿੱਦਾਂ ਮਤਲਬ ਅੰਬੇਦਕਰ ਫੋਰਸ ਟਾਂਡਾ ਨਾਲ ਬਹੁਤ ਮਿਹਨਤ ਕਰਦੀ ਹੈ ਦਿਨ ਰਾਤ, ਤੇ ਆਪਾਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਫਿਲਮ ਦਾ ਪ੍ਰ- ਪ੍ਰਚਾਰ ਕੀਤਾ ਤੇ ਬਹੁਤ ਲੋਕੀ ਦੇਖਣ ਆਏ। ਪਹਿਲੇ ਦਿਨ ਤਾਂ ਸਾਡਾ ਜਿਹੜਾ ਸ਼ੋਅ ਸੀਗਾ ਇੱਥੇ ਪੂਰੀ ਤਰ੍ਹਾਂ ਹਾਊਸਫੁੱਲ ਹੋ ਗਿਆ ਸੀਗਾ। ਅੱਜ ਅੱਸੀ ਤੋਂ ਨੱਬੇ ਬੰਦੇ ਫਿਰ ਵੀ ਫਿਲਮ ਦੇਖਣ ਆਏ ਤੇ ਵਧੀਆ ਲੱਗ ਰਿਹਾ ਕਿ ਫਿਲਮ ਦਾ ਮਤਲਬ ਸਾਰੇ ਲੋਕ ਦੇਖ ਰਹੇ ਆ, ਖਾਸ ਕਰਕੇ ਕੁੜੀਆਂ ਇਹ ਫਿਲਮ ਨੂੰ ਦੇਖ ਰਹੀਆਂ। ਜੈ ਭੀਮ ਜੈ ਭਾਰਤ।
ਸੋ ਤਾਂ ਸੋ ਆਪਾਂ ਕੀਤੀ ਜਿਹੜੀ ਅੰਬੇਦਕਰ ਫੋਰਸ ਟਾਂਡਾ ਦੇ ਅਹੁਦੇਦਾਰ ਉਹਨਾਂ ਨਾਲ ਗੱਲਬਾਤ। ਸੋ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਹਾਂਜੀ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਮਾਂ ਕੱਢ ਕੇ ਤੇ ਲੋਕਾਂ ਤੱਕ ਜਿਹੜੀ ਸਾਡੀ ਆਵਾਜ਼ ਆ ਉਹਨੂੰ ਪਹੁੰਚਾ ਰਹੇ ਹੋ। ਤੇ ਬਸ ਇਹੀ ਸਾਰਿਆਂ ਨੂੰ ਬੇਨਤੀ ਆ ਕਿ ਜਿੰਨਾ ਵੀ ਸਮਾਂ ਮਿਲਦਾ ਹੈ ਇਸ ਮੂਵੀ ਨੂੰ ਟਾਂਡਾ ਸ਼ਹਿਰ ਜਿੱਥੇ ਜਿੱਥੇ ਮਿਲਦਾ ਹੈ ਸ਼ੋਅ, ਉੱਥੇ ਜ਼ਰੂਰ ਦੇਖੋ, ਤਾਂ ਜੋ ਸਾਨੂੰ ਇਤਿਹਾਸ ਤੋਂ ਅਸੀਂ ਆਪਣੇ ਜਾਣੂ ਹੋ ਸਕੀਏ।
ਅਸੀਂ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਨੂੰ ਤੁਸੀਂ ਇੱਕ ਨਿਊਜ਼ ਰਾਹੀਂ ਸਾਡੀ ਮਲਕੀ ਚਲਾ ਰਹੇ ਹੋ ਖਬਰ, ਤੇ ਅਸੀਂ ਆਪਣੇ ਸਾਥੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਮੂਵੀ ਕਿਵੇਂ ਲੱਗੀ ਤੇ ਜਿਨ੍ਹਾਂ ਰਾਹੀਂ ਅਸੀਂ ਮੂਵੀ ਦਿਖਾ ਰਹੇ ਹਾਂ ਉਹਨਾਂ ਨੂੰ ਕਿਵੇਂ ਲੱਗ ਰਹੀ ਆ। ਸੋ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਨ ਕਮੇਟੀ ਦੇ ਅਹੁਦੇਦਾਰ, ਤਾਂ ਉਹਨਾਂ ਆਪਾਂ ਕੀਤੀ ਗੱਲਬਾਤ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਚੈਨਲ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ ਔਰ ਕਮੈਂਟਾਂ ਮੈਨੂੰ ਵਿੱਚ ਮੈਨੂੰ ਜਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਸਤਿ ਸ਼੍ਰੀ ਅਕਾਲ ਜੀ।